ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, S B I bank ਹੈ ਤੇ ਲੋਕ ਆਪੋ ਆਪਣੇ ਕੰਮਾਂ ਦੇ ਵਿੱਚ ਵਿਅਸਤ ਸਨ। ਕਈ ਕੈਸ਼ ਕਾਊਂਟਰਾਂ ਤੇ ਲੱਗਾ ਹੋਇਆ ਸੀ, ਕੋਈ ਕ੍ਰੈਡਿਟ ਕਾਰਡ ਦਾ ਕੰਮ ਕਰਵਾ ਰਿਹਾ ਸੀ ਤੇ ਕੋਈ ਪੈਸੇ ਜਮ੍ਹਾਂ ਕਰਵਾ ਰਿਹਾ ਸੀ। ਲੋਕ ਇੰਨਾ ਵਿਅਸਤ ਸੀ ਕਿ ਅਚਾਨਕ ਇਹਨਾਂ ਲੋਕਾਂ ਨੂੰ ਭਾਜੜਾਂ ਉਦੋਂ ਪੈ ਜਾਂਦੀਆਂ ਨੇ ਜਦੋਂ ਬੈਂਕ ਦੇ ਅੰਦਰ ਸਾਨ੍ਹ ਵੜ ਜਾਂਦਾ ਹੈ ਤੇ ਲੋਕ ਆਪੋ ਆਪਣੇ ਕੰਮ ਛੱਡ ਕੇ ਇੱਧਰ ਉੱਧਰ ਭੱਜਦੇ ਹੋਏ ਨਜ਼ਰ ਆ ਰਹੇ ਨੇ। ਅਧਿਕਾਰੀਆਂ ਨੂੰ ਵੀ ਭਾਜੜਾਂ ਪੈ ਜਾਂਦੀਆਂ ਨੇ, ਇੱਥੋਂ ਤੱਕ ਸਿਕਿਉਰਿਟੀ ਗਾਰਡ ਵੀ ਆਪਣੀ ਰਾਈਫਲ ਲੈ ਕੇ ਮੌਕੇ ਤੇ ਪਹੁੰਚਦਾ। ਅਗਰ ਸਾਨ੍ਹ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਤੇ ਹੋ ਸਕਦਾ ਸੀ ਕਿ ਇਸ ਸਾਨ੍ਹ ਦੇ ਵੱਲੋਂ ਹਮਲਾ ਵੀ ਕੀਤਾ ਜਾ ਸਕਦਾ ਸੀ। ਪਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, S B I ਦੀਆਂ ਇਹ ਤਸਵੀਰਾਂ ਨੇ। ਬੈਂਕ ਦੇ ਅੰਦਰ ਉਸ ਵਕਤ ਭਾਜੜਾਂ ਪੈ ਗਈਆਂ ਜਦੋਂ ਇਸ ਬੈਂਕ ਦੇ ਅੰਦਰ ਸਾਨ੍ਹ ਵੜ ਜਾਂਦਾ ਹੈ ਤੇ ਲੋਕ ਆਪੋ ਆਪਣੇ ਕੰਮ ਛੱਡ ਕੇ ਇੱਧਰ ਉੱਧਰ ਭੱਜਦੇ ਹੋਏ ਨਜ਼ਰ ਆ ਰਹੇ ਨੇ। ਇੱਕ ਵਾਰ ਇਸ ਵੀਡੀਓ ਦਾ ਰੁਖ ਕਰ ਲੈਂਦੇ ਹਾਂ। ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, S B I bank ਹੈ ਤੇ ਲੋਕ ਆਪੋ ਆਪਣੇ ਕੰਮਾਂ ਦੇ ਵਿੱਚ ਵਿਅਸਤ ਸਨ। ਕਈ ਕੈਸ਼ ਕਾਊਂਟਰਾਂ ਤੇ ਲੱਗਾ ਹੋਇਆ ਸੀ, ਕੋਈ ਕ੍ਰੈਡਿਟ ਕਾਰਡ ਦਾ ਕੰਮ ਕਰਵਾ ਰਿਹਾ ਸੀ ਤੇ ਕੋਈ ਪੈਸੇ ਜਮ੍ਹਾਂ ਕਰਵਾ ਰਿਹਾ ਸੀ। ਲੋਕ ਇੰਨਾ ਵਿਅਸਤ ਸੀ ਕਿ ਅਚਾਨਕ ਇਹਨਾਂ ਲੋਕਾਂ ਨੂੰ ਭਾਜੜਾਂ ਉਦੋਂ ਪੈ ਜਾਂਦੀਆਂ ਨੇ ਜਦੋਂ ਬੈਂਕ ਦੇ ਅੰਦਰ ਸਾਨ੍ਹ ਵੜ ਜਾਂਦਾ ਹੈ ਤੇ ਲੋਕ ਆਪੋ ਆਪਣੇ ਕੰਮ ਛੱਡ ਕੇ ਇੱਧਰ ਉੱਧਰ ਭੱਜਦੇ ਹੋਏ ਨਜ਼ਰ ਆ ਰਹੇ ਨੇ। ਅਧਿਕਾਰੀਆਂ ਨੂੰ ਵੀ ਭਾਜੜਾਂ ਪੈ ਜਾਂਦੀਆਂ ਨੇ, ਇੱਥੋਂ ਤੱਕ ਸਿਕਿਉਰਿਟੀ ਗਾਰਡ ਵੀ ਆਪਣੀ ਰਾਈਫਲ ਲੈ ਕੇ ਮੌਕੇ ਤੇ ਪਹੁੰਚਦਾ। ਅਗਰ ਸਾਨ੍ਹ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਤੇ ਹੋ ਸਕਦਾ ਸੀ ਕਿ ਇਸ ਸਾਨ੍ਹ ਦੇ ਵੱਲੋਂ ਹਮਲਾ ਵੀ ਕੀਤਾ ਜਾ ਸਕਦਾ ਸੀ। ਪਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, S B I ਦੀਆਂ ਇਹ ਤਸਵੀਰਾਂ ਨੇ। ਬੈਂਕ ਦੇ ਅੰਦਰ ਉਸ ਵਕਤ ਭਾਜੜਾਂ ਪੈ ਗਈਆਂ ਜਦੋਂ ਇਸ ਬੈਂਕ ਦੇ ਅੰਦਰ ਸਾਨ੍ਹ ਵੜ ਜਾਂਦਾ ਹੈ ਤੇ ਲੋਕ ਆਪੋ ਆਪਣੇ ਕੰਮ ਛੱਡ ਕੇ ਇੱਧਰ ਉੱਧਰ ਭੱਜਦੇ ਹੋਏ ਨਜ਼ਰ ਆ ਰਹੇ ਨੇ। ਇੱਕ ਵਾਰ ਇਸ ਵੀਡੀਓ ਦਾ ਰੁਖ ਕਰ ਲੈਂਦੇ ਹਾਂ।